ਆਪਣੇ ਫਾਦਰ ਸਾਹਿਬ ਨੂੰ ਜੱਫੀ ਪਾ ਕੇ ਇਹ ਗੱਲ ਕਹੋ ਕਿ ਮੈਂ ਅੱਜ ਤੋਂ ਬਾਅਦ ਪਾਪਾ ਇਹ ਨਸ਼ਾ ਨਹੀਂ ਕਰਦਾ।
ਤੋਂ ਬਾਅਦ ਡੈਡੀ ਮੈਂ ਨਹੀਂ ਕਰਦਾ, ਤੁਹਾਨੂੰ ਪਤਾ ਮਸਾਂ ਮਸਾਂ ਮੈਂ ਇਹਨਾਂ ਨੇ ਮਨਾ ਕੇ ਲਿਆਇਆ ਕਿ ਚੱਲ ਦਵਾਈ ਖਾ ਹੁਣ ਤੂੰ।
ਬਸ ਇਹ ਪੜ੍ਹਦਾ ਪੜ੍ਹਦਾ ਇਹ ਤੁਰ ਪਿਆ, ਮਹੱਲਾ ਹੀ ਇੱਦਾਂ ਦਾ ਆ, ਘਰ ਘਰ ਗਲੀ ਗਲੀ 'ਚ ਨਸ਼ਾ ਵਿਕਦਾ, ਸ਼ਰੇਆਮ ਵਿਕਦਾ ਆ। ਹੁਣ ਇਹਦੀ ਇਹ 'ਚ ਪੈਸੇ ਹੈ ਨਹੀਂ, ਜੇ ਆ ਜਾਣਗੇ ਹੁਣੇ ਨਸ਼ਾ ਲਿਆਏ।
ਸੁਸਾਇਟੀ ਮਾਰ ਗਈ।
ਸੁਸਾਇਟੀ ਮਾਰ।
ਘਰੇ ਘਰ ਦੇ ਹੁਣ ਤੰਗ ਹੋਏ ਪਏ ਆ ਸਾਰੇ, ਘਰ ਦੇ ਕੀ ਹਾਲਾਤ ਹੋਏ ਪਏ ਆ, ਠੀਕ ਆ। ਉਹ ਦੇਖ ਕੇ ਬੰਦੇ ਨੂੰ ਹੋ ਹੀ ਜਾਂਦਾ, ਅੰਦਰੋਂ ਆਵਾਜ਼ ਆਉਂਦੀ ਆ ਇੱਕਦਮ ਹੀ ਕਿ ਬੱਸ ਕਰ ਹੁਣ, ਬੱਸ ਕਰ, ਕਿ ਕੀ ਕੀ ਕੁਛ ਤੂੰ ਵਿਗਾੜ ਚੁੱਕਿਆ, ਕਿੰਨਾ ਕੁਛ ਕਰ ਚੁੱਕਿਆ।
ਗੋਲੀਆਂ ਨਾਲ ਫਰਕ ਪਿਆ ਤੁਹਾਨੂੰ?
ਨਹੀਂ, ਫਰਕ ਨਹੀਂ, ਇਹ ਤਾਂ ਤੁਹਾਨੂੰ ਇੱਕ ਦਿਮਾਗ ਦੇ ਹਨਾ ਦੂਜੇ ਪਾਸੇ ਲਾ ਦਿੰਦਾ ਕਿ ਹਾਂ ਵੀ ਤੁਹਾਡਾ ਉੱਧਰ ਧਿਆਨ ਨਾ ਜਾਵੇ, ਉੱਧਰ ਤੁਹਾਡੇ will power 'ਤੇ ਹੀ ਹੈ ਜੀ। ਜਦ ਤੱਕ ਤੁਹਾਡੇ ਅੰਦਰੋਂ ਇੱਛਾ ਨਹੀਂ ਆਊਗੀ, ਤੁਸੀਂ ਤਾਂ ਨਹੀਂ ਛੱਡ ਸਕਦੇ। ਨਹੀਂ, ਇਹ ਤਾਂ ਤੁਸੀਂ ਖਾਈ ਜਾਓਗੇ।
ਨਸ਼ਾ ਕਰਕੇ ਵੀ ਕਹਿਣਾ ਮੈਂ ਨਹੀਂ ਕੀਤਾ।
ਹੂੰ
ਉੱਥੇ ਬੰਦਾ ਕੀ ਕਰੇਗਾ ਹੁਣ? ਮੈਂ ਜੋਬ ਕਰੂੰਗਾ ਜਾਂ ਕੰਮ ਕਰਦੇ ਜਾਊਂਗਾ ਤਾਂ ਇਹਨੂੰ ਦੇਖੂੰਗਾ।
ਯਾਰ
ਬਹੁਤ ਪਰੇਸ਼ਾਨ।
ਤੋੜ ਬਹੁਤ ਜ਼ਿਆਦਾ ਲੱਗਦੀ ਹੈ, ਉਹਨੂੰ ਬਰਦਾਸ਼ਤ ਕਰਨਾ ਕਿੰਨਾ ਔਖਾ ਹੋ ਜਾਂਦਾ।
ਤੋੜ ਤੋੜ ਹੀ ਆ ਜੀ ਮੇਨ ਜਿਹੜੀ ਔਖੀ ਆ ਬਰਦਾਸ਼ਤ ਕਰਨੀ, ਉਹ ਉਹਦੇ ਲਈ ਮੈਡੀਸਿਨ ਆ, ਠੀਕ ਆ। ਥੋੜ੍ਹੇ ਕੁ ਦਿਨ ਤਾਂ ਬੰਦੇ ਨੂੰ ਸਹਿਣਾ ਪੈਂਦਾ ਹੀ ਹੈ ਜੀ। ਦਵਾਈ ਖਾ ਲੈਂਦਾ ਬੰਦੇ ਦੀ ਤੋੜ ਚੱਕੀ ਜਾਂਦੀ ਹੈ, ਚਲੋ ਰੋਟੀ ਪਾਣੀ ਖਾਣੀ ਸ਼ੁਰੂ ਕਰ ਦਿੰਦਾ।
ਯੁੱਧ ਨਸ਼ਿਆਂ ਵਿਰੁੱਧ ਫਰਕ ਪਿਆ ਹੁਣ?
ਫਰਕ ਪਿਆ, ਹੁਣ ਦੇਖਣ ਨੂੰ ਇਹ ਲੱਗਦਾ ਫਰਕ ਪਿਆ, ਆਪਾਂ ਨਿਊਜ਼ 'ਚ ਦੇਖਦੇ ਹਾਂ, ਬਟ ਜਦੋਂ ਗਲੀ ਮੁਹੱਲਿਆਂ 'ਚ ਦੇਖਦੇ ਹਾਂ ਲੋਕੀ ਕਰਦੇ ਆ, ਉੱਥੇ ਨਹੀਂ ਫਰਕ ਹੈਗਾ ਜੀ। ਵਿਕਦਾ ਤਾਂ ਸ਼ਰੇਆਮ ਹੀ ਆ ਜਿੱਦਾਂ ਵਿਕਦਾ ਜੀ।
ਕਾਰਵਾਈਆਂ ਸਾਡੇ ਬਾਰੇ ਤਾਂ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਅੱਛਾ।
ਉੱਥੇ ਹੁਣ ਜਿੱਦਾਂ ਮੁੰਡੇ ਨੇ ਦੱਸਿਆ ਹੀ ਆ ਵੀ ਸ਼ਰੇਆਮ ਨਸ਼ਾ, ਇਹਨੂੰ ਹੁਣ ਪੈਸੇ ਦੇ ਹੁਣੇ ਨਸ਼ਾ ਲਿਆਏਗਾ।
ਹੂੰ
ਇਹ ਤਾਂ ਹੁਣ ਪੈਸਾ ਹੈ ਨਹੀਂ ਇਹਦੇ ਕੋਲ, ਮੈਂ ਪੈਸੇ ਦੇਣੇ ਬੰਦ ਕਰਤੇ ਹੈ।
Ludhiana ਦੇ ਨਸ਼ਾ ਮੁਕਤੀ ਕੇਂਦਰ ਪਹੁੰਚੇ ਆ, ਜਿੱਥੇ ਜਿਹੜੇ ਨਸ਼ਾ ਛੱਡਣ ਦੇ ਚਾਹਵਾਨ ਨੌਜਵਾਨ ਵੀਰ ਨੇ ਔਰ ਲੋਕ ਨੇ ਉਹ ਇੱਥੇ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨਾ ਸਮਾਂ ਹੋ ਗਿਆ ਇਸ ਗੋਲੀਆਂ ਦਾ ਸਹਾਰਾ ਲੈਂਦੇ ਹੋਏ ਔਰ ਕੀ ਉਹਨਾਂ ਨੂੰ ਫਰਕ ਪਿਆ ਹੈਗਾ, ਕਿਆ ਵਾਕਈ ਨਸ਼ਾ ਛੱਡਿਆ ਜਾ ਸਕਦਾ ਹੈਗਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਵੀਰੇ ਜੀ, ਮਤਲਬ ਇੱਕ ਇੱਛਾ ਜ਼ਾਹਿਰ ਹੋਈ ਕਿ ਆਪਾਂ ਛੱਡ ਦਈਏ ਗੋਲੀਆਂ,
ਛੱਡ ਹਾਂਜੀ, ਇੱਛਾ ਜ਼ਾਹਿਰ ਹੋਈ ਆ ਤਾਂ ਹੀ ਆ ਕੇ ਸ਼ੁਰੂ ਕਰਨ ਲੱਗੇ ਆ, ਠੀਕ ਹੈ। ਇੱਕ ਮਿੰਟ ਆ ਜੀ,
ਤੇ ਕਿੰਨਾ ਕੁ ਸ- ਸਮਾਂ ਹੋਇਆ ਹੁਣ ਦਵਾਈ ਲੈਂਦੇ ਨੂੰ?
ਹਜੇ ਸ਼ੁਰੂ ਕਰਨ ਲੱਗੇ ਆ ਜੀ ਦਵਾਈ।
ਠੀਕ ਹੈ। ਤੇ ਨਸ਼ਾ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਅਡਿਕਟ ਸੀਗਾ, ਹੋ ਗਈ ਚਾਰ ਪੰਜ ਸਾਲ ਹੋ ਗਏ।
ਕਿਸ ਕਿਸ ਚੀਜ਼ ਦਾ ਨਸ਼ਾ ਕਰ ਰਹੇ ਸੀਗੇ ਤੁਸੀਂ?
ਵਾਈਟ ਦਾ ਹੀ।
ਵਾਈਟ ਦੇ।
ਹਾਂਜੀ।
ਅੱਛਾ, ਆਹ ਗੋਲੀਆਂ ਨਾਲ ਫਰਕ ਪਿਆ ਤੁਹਾਨੂੰ?
ਨਹੀਂ, ਫਰਕ ਨਹੀਂ, ਇਹ ਤਾਂ ਤੁਹਾਨੂੰ ਇੱਕ ਦਿਮਾਗ ਦੇ ਹਨਾ ਦੂਜੇ ਪਾਸੇ ਲਾ ਦਿੰਦਾ ਕਿ ਹਾਂ ਵੀ ਤੁਹਾਡਾ ਉੱਧਰ ਧਿਆਨ ਨਾ ਜਾਵੇ, ਉੱਧਰ ਤੁਹਾਡੇ will power 'ਤੇ ਹੀ ਹੈ ਜੀ।
ਹਾਂ।
ਜਦ ਤੱਕ ਤੁਹਾਡੇ ਅੰਦਰੋਂ ਇੱਛਾ ਨਹੀਂ ਆਊਗੀ, ਤੁਸੀਂ ਤਾਂ ਨਹੀਂ ਛੱਡ ਸਕਦੇ। ਨਹੀਂ, ਇਹ ਤਾਂ ਤੁਸੀਂ ਖਾਈ ਜਾਓਗੇ। ਜਿਵੇਂ ਬੰਦਾ ਡਾਈਟਿੰਗ ਕਰਦਾ, ਰੋਟੀ ਚਾਰ ਖਾਂਦਾ, ਦੋ ਦੋ ਘਟਾਉਂਦਾ ਰਹਿੰਦਾ, ਉੱਦਾਂ ਹੀ ਦਵਾਈ 'ਤੇ ਹੈ ਜੀ। ਤੁਸੀਂ ਦੋ ਖਾਓਗੇ, ਹੌਲੀ ਹੌਲੀ ਘਟਾਉਂਦੇ ਰਹੋਗੇ, ਹਾਫ 'ਤੇ ਆਓਗੇ, ਘਟਾਉਂਦੇ ਰਹੋਗੇ, ਘਟਾਉਂਦੇ ਰਹੋਗੇ, ਫੇਰ ਹੀ ਛੁੱਟਣੀ ਹੈ ਇਹ।
ਤਾਂ ਹੀ।
ਬਹੁਤ ਅੱਛੀ ਗੱਲ ਕਹੀ ਹੈ ਕਿ will power ਜਿਹੜੀ ਹੈ, ਇਹ ਸਭ ਤੋਂ ਪਹਿਲਾਂ ਇੱਕ ਅਹਿਮ ਚੀਜ਼ ਹੈ, ਤੁਹਾਡੇ ਅੰਦਰ ਪਹਿਲਾਂ ਉਹ ਹੋਣੀ ਚਾਹੀਦੀ ਹੈ। ਅ, ਤੁਸੀਂ ਚ- ਜਿੱਦਾਂ ਦੱਸਿਆ ਕਿ ਚਾਰ ਪੰਜ ਸਾਲ ਤੋਂ ਲਗਾਤਾਰ ਹੈ ਨਾ ਨਸ਼ਾ ਕਰ ਰਹੇ ਸੀਗੇ, ਕਿਸ ਤਰ੍ਹਾਂ will power ਜਾਗੀ ਜਾਂ ਇਹ ਕਿੱਦਾਂ ਹੋਇਆ ਕਿ ਮੈਂ ਹੁਣ ਇਹਨੂੰ ਛੱਡ ਹੀ ਦੇਣਾ?
ਭਾਜੀ, ਇੰਸੀਡੈਂਟ ਹੀ ਇੱਦਾਂ ਦੇ ਹੁੰਦੇ ਆ ਬੰਦੇ ਦੇ ਜ਼ਿੰਦਗੀ 'ਚ, ਠੀਕ ਆ। ਉਹ ਘਰੇ ਘਰ ਦੇ ਹੁਣ ਤੰਗ ਹੋਏ ਪਏ ਆ ਸਾਰੇ, ਘਰ ਦੇ ਕੀ ਹਾਲਾਤ ਹੋਏ ਪਏ ਆ, ਠੀਕ ਆ। ਉਹ ਦੇਖ ਕੇ ਬੰਦੇ ਨੂੰ ਹੋ ਹੀ ਜਾਂਦਾ, ਅੰਦਰੋਂ ਆਵਾਜ਼ ਆਉਂਦੀ ਆ ਇੱਕਦਮ ਹੀ ਕਿ ਬੱਸ ਕਰ ਹੁਣ, ਬੱਸ ਕਰ, ਕਿ ਕੀ ਕੀ ਕੁਛ ਤੂੰ ਵਿਗਾੜ ਚੁੱਕਿਆ, ਕਿੰਨਾ ਕੁਛ ਕਰ ਚੁੱਕਿਆ, ਆਪਣੀ ਇੰਨੀ ਹੈਲਥ, ਕਿੰਨਾ ਤੂੰ ਸਿਹਤ ਤੋਂ ਵਧੀਆ ਹੁੰਦਾ ਸੀ, ਹੁਣ ਕੀ ਹੈਲਥ ਆ। ਉਹ ਬੰਦਿਆਂ ਨਾਲ ਕਲਿੱਕ ਕਰਦਾ, ਇੱਕ ਪੁਆਇੰਟ 'ਤੇ ਆ ਕੇ ਕਰਦਾ ਹੀ ਕਰਦਾ ਹਰੇਕ ਬੰਦੇ 'ਤੇ ਕਲਿੱਕ। ਉਹ ਬੰਦੇ ਦੇ ਹੁਣ ਪੁਆਇੰਟ 'ਤੇ ਆ, ਕਦੋਂ ਉਹ ਦਿਮਾਗ 'ਤੇ ਕਲਿੱਕ ਕਰਦਾ ਵਾ ਬੰਦੇ ਦੀ ਚੀਜ਼, ਬਸ।
ਤੇ ਜਿੱਦਾਂ ਹੀ ਉਹ ਕਲਿੱਕ ਹੁੰਦੀ ਹੈ, ਜਿਨ੍ਹਾਂ ਦੇ ਅੰਦਰ will power ਹੁੰਦੀ ਹੈ, ਉਹ ਆ ਜਾਂਦੇ ਆ ਕਿ ਹਾਂ, ਇਹਨੂੰ ਛੱਡ ਦਈਏ।
ਉਹ ਫਿਰ ਕੀ ਛੱਡ ਦਈਏ ਫਿਰ ਹੁਣ, ਨਹੀਂ ਫਿਰ ਨਹੀਂ ਛੱਡ ਹੁੰਦਾ ਹੈਗਾ। ਐਸੀ ਚੀਜ਼ ਆ, ਬੰਦਾ ਫਿਰ ਹਫ਼ਤਾ ਛੱਡ ਦਿੰਦਾ, ਮਹੀਨਾ ਛੱਡ ਦਿੰਦਾ, ਦੁਬਾਰਾ ਫੇਰ ਲੱਗ ਜਾਂਦਾ ਵਾ, ਠੀਕ ਆ। ਇਹ ਤਾਂ
ਅੱਛਾ, ਇੱਕ ਚੀਜ਼ ਜਿੱਥੋਂ ਜ਼ਿਆਦਾਤਰ ਨੌਜਵਾਨ ਡਰਦੇ ਆ ਹੈ ਨਾ, ਕਿ ਤੋੜ ਬਹੁਤ ਜ਼ਿਆਦਾ ਲੱਗਦੀ ਹੈ, ਉਹਨੂੰ ਬਰਦਾਸ਼ਤ ਕਰਨਾ ਕਿੰਨਾ ਔਖਾ ਹੋ ਜਾਂਦਾ?
ਤੋੜ ਤੋੜ ਹੀ ਆ ਜੀ ਮੇਨ ਜਿਹੜੀ ਔਖੀ ਆ ਬਰਦਾਸ਼ਤ ਕਰਨੀ, ਉਹ ਉਹਦੇ ਲਈ ਮੈਡੀਸਿਨ ਆ, ਠੀਕ ਆ। ਥੋੜ੍ਹੇ ਕੁ ਦਿਨ ਤਾਂ ਬੰਦੇ ਨੂੰ ਸਹਿਣਾ ਪੈਂਦਾ ਹੀ ਆ ਜੀ। ਦਵਾਈ ਖਾ ਲੈਂਦਾ ਬੰਦੇ ਦੀ ਤੋੜ ਚੱਕੀ ਜਾਂਦੀ ਆ, ਚਲੋ ਰੋਟੀ ਪਾਣੀ ਖਾਣੀ ਸ਼ੁਰੂ ਕਰ ਦਿੰਦਾ। ਇੱਕ ਜਿਹੜੀ ਤੋੜ ਆ ਇਹਦੀ, ਸਿਰਫ ਤੋੜ ਕਰਕੇ ਹੀ ਆ ਸਾਰਾ ਕੁਝ ਹੁੰਦਾ ਵਾ। ਚਿੱਟਾ ਬੰਦਾ ਦੀਵਾਰ 'ਤੇ ਲਾਉਂਦਾ ਵਾ, ਇਹਦੀ ਤੋੜ ਬਹੁਤ ਭੈੜੀ ਆ ਇਹਦੀ, ਬੰਦੇ ਤੋਂ ਬਰਦਾਸ਼ਤ ਨਹੀਂ ਹੁੰਦੀ ਹੈਗੀ ਤੋੜ, ਤਾਂ ਹੀ ਚੋਰੀਆਂ ਲੁੱਟ ਖੁੱਟਾਂ ਕਿੰਨਾ ਕੁਛ ਹੁੰਦਾ ਜੀ, ਇਹ ਸਿਰਫ ਤੋੜ ਦੇ ਚੱਕਰ 'ਚ ਹੀ ਹੁੰਦਾ ਵਾ।
ਅੱਛਾ, ਹੁਣ ਪੰਜਾਬ ਸਰਕਾਰ ਦੀ ਇਸ ਮੁਹਿੰਮ ਨੂੰ ਕਿੱਦਾਂ ਦੇਖਦੇ ਹੋ, ਅ, ਯੁੱਧ ਨਸ਼ਿਆਂ ਵਿਰੁੱਧ ਫਰਕ ਪਿਆ ਹੁਣ?
ਫਰਕ ਪਿਆ, ਹੁਣ ਦੇਖਣ ਨੂੰ ਇਹ ਲੱਗਦਾ ਫਰਕ ਪਿਆ, ਆਪਾਂ ਨਿਊਜ਼ 'ਚ ਦੇਖਦੇ ਹਾਂ, ਬਟ ਜਦੋਂ ਗਲੀ ਮੁਹੱਲਿਆਂ 'ਚ ਦੇਖਦੇ ਹਾਂ ਲੋਕੀ ਕਰਦੇ ਆ, ਉੱਥੇ ਨਹੀਂ ਫਰਕ ਹੈਗਾ ਜੀ। ਵਿਕਦਾ ਤਾਂ ਸ਼ਰੇਆਮ ਹੀ ਆ ਜਿੱਦਾਂ ਵਿਕਦਾ ਜੀ ਚੀਜ਼, ਠੀਕ ਹੈ। ਜਿਹੜੇ ਮੇਨ ਅੱਡੇ ਆ ਇਹਨਾਂ ਨੇ ਉਹ ਚੱਕ ਕੇ ਦਿਖਾ ਤੇ ਹਾਂ ਵੀ ਅਸੀਂ ਘਰ ਢਾਹ ਤੇ ਉਹ ਢਾਹ ਤੇ, ਜਿਹੜੇ ਮੇਨ ਡੀਲਰ ਨੇ ਉਹ ਤਾਂ ਫੜਦੇ ਨਹੀਂ ਹੈਗੇ।
ਤੁਸੀਂ ਨੌਜਵਾਨ ਹੋ, ਛੋਟੀ ਜਿਹੀ ਉਮਰ ਦੇ ਹੋ, ਸੁਨੇਹਾ ਦੇਣਾ ਚਾਹੋਗੇ ਜਿਹੜੇ ਨੌਜਵਾਨ ਤੁਹਾਨੂੰ ਦੇਖ ਰਹੇ ਆ ਕਿ ਹਾਂ, ਇਹ ਤੋਂ, ਇਸ ਲਾਹਨਤ ਤੋਂ, ਇਸ ਅਲਾਮਤ ਤੋਂ ਛੁਟਕਾਰਾ ਪਾਇਆ ਜਾ ਸਕਦਾ?
ਹੋਰ ਹੋਰ ਪਾਓ ਜੀ, ਇਹ ਤਾਂ ਕੋਹੜ ਆ ਜੀ, ਇਹ ਤੋਂ ਛੁਟਕਾਰਾ ਪਾਓ ਤਾਂ ਹੀ ਆਪਣੀ ਜ਼ਿੰਦਗੀ 'ਚ। ਇਹ ਤੁਹਾਡਾ ਦਿਮਾਗ ਕਿਸੇ ਹੋਰ ਪਾਸੇ ਲਾਣ ਹੀ ਨਹੀਂ ਦਿੰਦਾ। ਤੁਸੀਂ ਸੋਚੇ ਸਵੇਰੇ ਬੰਦਾ ਸੋਚਦਾ ਹੀ ਇਹ ਆ ਕਿ ਮੈਂ ਕਿੱਥੋਂ ਹੱਲ ਕਰਾਂ, ਕਿੱਥੋਂ ਨਸ਼ਾ ਕਰਾਂ, ਠੀਕ ਆ। ਨਸ਼ੇ ਜੇ ਇਹਨੂੰ ਛੱਡੋ ਤਾਂ ਹੀ ਤੁਹਾਡੀ ਜ਼ਿੰਦਗੀ ਸੁਧਰਨੀ ਹੈ।
ਬਹੁਤ ਬਹੁਤ ਸ਼ੁਕਰੀਆ ਵੀਰੇ। ਇਸ ਨਸ਼ੇ ਨੂੰ ਛੱਡੋ ਤਾਂ ਹੀ ਤੁਹਾਡੀ ਜ਼ਿੰਦਗੀ ਜਾ ਕੇ ਸੁਧਰਨੀ ਹੈ। ਇੱਕ ਨੌਜਵਾਨ ਛੋਟਾ ਜਿਹਾ ਅ, ਵੀਰ ਸਾਡਾ, ਛੋਟੀ ਜਿਹੀ ਉਮਰ ਦਾ ਨੌਜਵਾਨ ਹੈ, ਕਿੰਨਾ ਵਧੀਆ ਉਹਨੇ ਸੁਨੇਹਾ ਦਿੱਤਾ ਕਿ will power ਹੋਵੇ ਤਾਂ ਕੀਤਾ ਜਾ ਸਕਦਾ। ਲੱਗਦਾ ਕਿ ਨੌਜਵਾਨ ਅਗਰ ਠਾਣ ਲੈਣ ਤਾਂ ਇਸ ਅਲਾਮਤ ਤੋਂ ਦੂਰ ਹੋ ਸਕਦੇ ਆ?
ਹਾਂਜੀ, ਇਹ ਮੇਰਾ ਲੜਕਾ ਹੀ ਹੈ ਜੀ, ਮੈਂ ਮਤਲਬ ਪਰੇਸ਼ਾਨ ਬਹੁਤ ਹਾਂ।
ਅੱਛਾ, ਇਹ ਇਹ ਬੇਟਾ ਹੈ ਤੁਹਾਡਾ, ਤੁਸੀਂ ਖੁਦ ਦਵਾਈ ਦਵਾਉਣ ਲਈ ਆਏ ਹੋ। ਅੱਛਾ, ਬੜੀ ਉਹਨੇ ਬਹੁਤ ਪਿਆਰੀਆਂ ਗੱਲਾਂ ਕੀਤੀਆਂ, ਲੱਗਦਾ ਕਿ ਹੁਣ ਸਹੀ ਰਸਤੇ ਵੱਲ ਨੂੰ ਤੁਰ ਪਿਆ?
ਕੁਛ ਨਹੀਂ ਕਹਿ ਸਕਦੇ, ਜਿੰਨਾ ਤੱਕ ਨਸ਼ਾ ਹੈਗਾ ਪੰਜਾਬ ਦੇ ਵਿੱਚ ਇਹ ਸੁਧਰ ਨਹੀਂ ਸਕਦਾ।
ਨਹੀਂ, ਪਰ ਉਸ ਬੱਚੇ ਨੇ ਇੱਕ will power, ਇੱਕ ਆਪਣੀ ਕਮਿਟਮੈਂਟ ਤਾਂ ਦਿਖਾਈ ਹੈ।
ਪਰ ਹਾਂ, ਦਿਖਾਈ ਆ, ਅੱਗੇ ਵੀ ਕਈ ਵਾਰੀ ਦਿਖਾਈ ਆ ਇਹਨੇ।
ਮਾਂ-ਬਾਪ ਦਾ ਸਾਥ ਵੀ ਤਾਂ ਜ਼ਰੂਰੀ ਹੈ ਨਾ ਜੀ, ਪਰਿਵਾਰ ਦਾ ਸਾਥ।
ਅਸੀਂ ਪੂਰਾ ਸਾਥ ਦਿੰਦੇ ਆ ਜੀ, ਜਿੱਦਾਂ ਇਹ ਕਹਿੰਦਾ ਉੱਦਾਂ ਹੀ ਕਰੀਦਾ ਆ। ਹੁਣ ਮੈਂ ਸਪੈਸ਼ਲ ਆਇਆ, ਮੈਂ ਕਿਹਾ ਚੱਲ ਤੈਨੂੰ ਦਵਾਈ ਲੈ ਕੇ ਦਿੰਦਾ, ਪਰ ਦੇਖੋ ਹੁਣ ਦਵਾਈ ਸ਼ੁਰੂ ਹੋਏਗੀ।
ਹੂੰ। ਅੱਛਾ, ਜਦੋਂ ਉਹ ਨਸ਼ਾ ਕਰ ਰਿਹਾ ਸੀ ਤੁਹਾਡਾ ਬੇਟਾ, ਕਿੰਨਾ ਕੁ ਪਰਿਵਾਰ ਦੇ ਉੱਤੇ ਕੀ ਕੀ
ਬਹੁਤ ਜ਼ਿਆਦਾ ਟੈਨਸ਼ਨ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ ਆ ਆਪਾਂ। ਮੈਂ ਤਾਂ ਹੰਝੂ ਆਉਂਦੇ ਆ, ਕੀ ਕਰੀਏ, ਬਹੁਤ ਜ਼ਿਆਦਾ ਪਰੇਸ਼ਾਨ।
ਕਿਸ ਤਰ੍ਹਾਂ ਇਹ ਕਿ- ਕਿੱਧਰ ਨੇ ਰਾਹ ਨੂੰ ਕਿੱਦਾਂ ਤੁਰ ਪਿਆ? ਕੁਝ ਪਤਾ ਚੱਲਿਆ ਸੀ ਤੁਹਾਨੂੰ ਵੀ ਇਹ ਕਿੱਧਰ ਨੂੰ ਤੁਰ ਪਿਆ?
ਬਸ ਇਹ ਪੜ੍ਹਦਾ ਪੜ੍ਹਦਾ ਇਹ ਤੁਰ ਪਿਆ, ਮਹੱਲਾ ਹੀ ਇੱਦਾਂ ਦਾ ਆ, ਘਰ ਘਰ ਗਲੀ ਗਲੀ 'ਚ ਨਸ਼ਾ ਵਿਕਦਾ, ਸ਼ਰੇਆਮ ਵਿਕਦਾ ਆ। ਹੁਣ ਇਹਦੀ ਇਹ 'ਚ ਪੈਸੇ ਹੈ ਨਹੀਂ, ਜੇ ਆ ਜਾਣਗੇ ਹੁਣੇ ਨਸ਼ਾ ਲਿਆਏ।
ਸੁਸਾਇਟੀ ਮਾਰ ਗਈ,
ਸੁਸਾਇਟੀ ਮਾਰ,
ਯਾਰੀ ਦੋਸਤੀ ਗਲਤ ਚੰਗੀ।
ਹਾਂਜੀ।
ਧਿਆਨ ਰੱਖਿਆ ਸੀ ਕਿ ਨੌਜਵਾਨ,
ਧਿਆਨ ਬਹੁਤ ਰੱਖਿਆ ਜੀ, ਨਸ਼ੇ ਵਾਲਾ ਬੰਦਾ ਝੂਠ ਬਹੁਤ ਬੋਲਦਾ ਆ।
ਹਾਂ, ਇਹ ਦਿੱਕਤ ਆ ਜਾਂਦੀ ਹੈ।
ਹਾਂ, ਬਹੁਤ ਜ਼ਿਆਦਾ ਦਿੱਕਤ ਹੈ ਇਹ। ਇਹਨੇ ਨਸ਼ਾ ਕਰਕੇ ਵੀ ਕਹਿਣਾ ਮੈਂ ਨਹੀਂ ਕੀਤਾ।
ਹੂੰ
ਉੱਥੇ ਬੰਦਾ ਕੀ ਕਰੇਗਾ? ਹੁਣ ਮੈਂ ਜੋਬ ਕਰੂੰਗਾ ਜਾਂ ਕੰਮ ਕਰਦੇ ਜਾਊਂਗਾ ਤਾਂ ਇਹਨੂੰ ਦੇਖੂੰਗਾ।
ਯਾ ਪਰਿਵਾਰ ਦੇ ਵਿੱਚ ਜਦੋਂ ਤੁ- ਤੁਹਾਡੇ ਵਰਗੇ ਫਾਦਰ ਹੋਣ, ਤੁਹਾਡੇ ਵਰਗੇ ਪਿਤਾ ਹੋਣ, ਇੱਕ ਸਪੋਰਟ ਮਿਲਦੀ ਹੋਵੇ ਤਾਂ ਬੱਚਾ ਵੀ ਸਿਆਣਾ ਤੁਹਾਡਾ ਮੈਂ ਦੇਖਿਆ।
ਬਹੁਤ ਪਰੇਸ਼ਾਨ। ਮੇਰੀ ਮੇਰੀ ਵੱਲੋਂ ਬਹੁਤ ਬਹੁਤ ਜ਼ਿਆਦਾ ਸਪੋਰਟ ਹੈ ਜੀ ਇਹਨਾਂ ਨੂੰ, ਬਹੁਤ ਜ਼ਿਆਦਾ। ਪਰ ਹੁਣ ਮੇਰਾ ਵੀ ਐਂਡ ਹੋ ਚੁੱਕਿਆ ਅਤੇ ਹੁਣ ਮੈਂ ਕੀ ਕਰਾਂ?
ਕਮਾਈ ਦਾ ਜ਼ਰੀਆ ਜੇ ਨਾ ਹੋਵੇ ਹਨਾ ਇਹਨੇ।
ਕਮਾਈ ਦਾ ਜ਼ਰੀਆ ਸਿਰਫ ਮੈਂ ਹੀ ਹਾਂ ਜੀ, ਮੈਂ ਦਿਹਾੜੀਦਾਰ ਬੰਦਾ ਹਾਂ, ਕੀ ਕਰਾਂ, ਬਹੁਤ ਮੁਸ਼ਕਿਲ ਆ।
ਪਰ ਹੁਣ ਜਿਹੜੀ ਮੁਹਿੰਮ ਛਿੜੀ ਹੈ, ਲੱਗਦਾ ਕਿ ਇਹਦਾ ਅਸਰ ਦੇਖਣ ਨੂੰ ਮਿਲੇਗਾ ਜਿੱਦਾਂ ਕਾਰਵਾਈਆਂ ਹੋ ਰਹੀਆਂ ਨੇ?
ਕਾਰਵਾਈਆਂ ਸਾਡੇ ਬਾਰੇ ਤਾਂ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਅੱਛਾ।
ਉੱਥੇ ਹੁਣ ਜਿੱਦਾਂ ਮੁੰਡੇ ਨੇ ਦੱਸਿਆ ਹੀ ਆ ਵੀ ਸ਼ਰੇਆਮ ਨਸ਼ਾ, ਇਹਨੂੰ ਹੁਣ ਪੈਸੇ ਦੇ ਹੁਣੇ ਨਸ਼ਾ ਲਿਆਏਗਾ।
ਹੂੰ।
ਇਹ ਤਾਂ ਹੁਣ ਪੈਸਾ ਹੈ ਨਹੀਂ ਇਹਦੇ ਕੋਲ, ਮੈਂ ਪੈਸੇ ਦੇਣੇ ਬੰਦ ਕਰਤੇ ਹੈ, ਹੁਣ ਪੈਸਾ ਦਿਓ ਹੁਣੇ ਨਸ਼ਾ ਲਿਆ।
ਇਹ ਇੰਨਾ ਇੰਨਾ ਆਸਾਨੀ ਨਾਲ ਇਹਨਾਂ ਨੂੰ ਕਿੱਥੋਂ ਲੱਭ ਜਾਂਦਾ ਹੈ ਇਹ ਸਭ?
ਇਹ ਤਾਂ ਹੁਣ ਇਹੀ ਦੱਸ ਸਕਦਾ ਜੀ ਮੈਂ।
ਤੁਸੀਂ ਅ, ਇਸ ਨੂੰ ਕਦੀ ਕੋਸ਼ਿਸ਼ ਕੀਤੀ ਇਹ ਸਮਝਾਉਣ ਦੀ ਕਿ ਬੇਟਾ ਇਸ ਅਲਾਮਤ ਤੋਂ ਬਾਹਰ ਆ ਜਾ, ਆਪਣਾ ਪਰਿਵਾਰ?
ਬਹੁਤ ਵਾਰ ਕੋਸ਼ਿਸ਼ ਕੀਤੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ, ਅਸੀਂ ਥੱਕ ਚੁੱਕੇ ਹਾਂ।
ਥ- ਥਕਾਵਟ ਹੋ ਜਾਂਦੀ ਹੈ ਵੀ ਬੰਦਾ ਇੱਕ ਛੱਡ ਦਿੰਦਾ ਹੈ ਨਾ ਕਿ ਚੱਲ।
ਹਾਂਜੀ, ਉਹ ਮੇਰੀ ਹੁਣ ਉਮਰ ਹੋ ਗਈ ਹੈ, ਮੈਂ ਨਹੀਂ ਨੱਠ ਭੱਜ ਜ਼ਿਆਦਾ ਕਰ ਸਕਦਾ, ਪਰ ਇਹ ਬੱਚਾ ਸੁਧਰਦਾ ਨਹੀਂ ਹੈ।
ਕਿੰਨੇ ਕੁ ਸਾਲ ਹੋ ਗਏ ਇਸ ਬੱਚੇ ਨੂੰ ਇਸ ਅ, ਨਸ਼ੇ ਕਰਦੇ ਹੋਏ?
ਹੋ ਗਏ ਪੰਜ ਸੱਤ ਸਾਲ ਹੋ ਗਏ ਆ ਨਸ਼ਾ ਕਰਦੇ ਨੂੰ।
ਉਮਰ ਬੇਹੱਦ ਛੋਟੀ ਹੈ, ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇਦਾਂ ਦੀ ਅ, ਅਲਾਮਤ ਆਪਣੇ ਜਿਸਮ ਨੂੰ ਲਾ ਲੈਣਾ, ਕਿੱਦਾਂ ਇਹਨੇ ਵਧਣਾ ਹੈ ਨਾ, ਕੱਲ ਨੂੰ ਵਿਆਹ ਹੋਣਾ ਆ, ਪਰਿਵਾਰ ਦੀ ਜ਼ਿੰਮੇਵਾਰੀ ਸਾਂਭਣੀ ਹੈ ਜਿੱਦਾਂ ਤੁਸੀਂ ਕਿਹਾ।
ਉਹੀ ਤਾਂ ਇਹ ਸਮਝਦੇ ਨਹੀਂ ਨਾ ਇਸ ਗੱਲ ਨੂੰ।
ਹੂੰ।
ਮੈਂ ਸਮਝਾ ਸਮਝਾ ਕੇ ਥੱਕ ਚੁੱਕਿਆ। ਮੈਂ ਬੜੀ ਮੁਸ਼ਕਲ ਨਾਲ ਅੱਜ ਇਹਨੂੰ ਇੱਥੇ ਲੈ ਕੇ ਆਇਆ ਵੀ ਚੱਲ ਤੇਰੀ ਦਵਾਈ ਸ਼ੁਰੂ ਕਰਾਉਣਾ।
ਅੱਛਾ, ਇਹ ਅੱਜ ਹੀ ਸ਼ੁਰੂ ਕਰਵਾਈ ਹੈ ਤੁਸੀਂ?
ਪਹਿਲਾਂ ਵੀ ਇਹਦੀ ਦਵਾਈ ਇੱਕ ਵਾਰੀ ਹੋਇਆ, ਹੁਣ ਅੱਠ ਨੌ ਮਹੀਨੇ ਹੋ ਗਏ ਨਹੀਂ ਇਹਨੇ ਖਾਧੀ ਨਹੀਂ ਹੈਗੀ।
ਅੱਛਾ, ਕਾਰਨ ਕੀ ਹੈ, ਭੱਜ ਕਿਉਂ ਲੈਂਦੇ ਆ ਦਵਾਈਆਂ ਤੋਂ? ਅਸਰ ਨਹੀਂ ਕਰਦੀਆਂ, ਸਹੀ ਟ੍ਰੀਟਮੈਂਟ ਨਹੀਂ ਮਿਲਦਾ, ਕੀ ਕਾਰਨ ਕੀ ਹੈ?
ਨਹੀਂ, ਟ੍ਰੀਟਮੈਂਟ ਤਾਂ ਮਿਲਦਾ, ਦਵਾਈ ਤਾਂ ਮਿਲਦੀ ਹੈ, ਦਵਾਈ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਹਾਂ
ਥੋੜ੍ਹਾ ਜਿਹਾ ਮਤਲਬ ਰੋਜ਼ ਜਿਹੜੀ ਜਿਹੜਾ ਇਹਨਾਂ ਨੂੰ ਰੋਜ਼ ਰੋਜ਼ ਬੁਲਾਉਂਦੇ ਆ, ਮਤਲਬ ਰੋਜ਼ ਜਾ ਕੇ ਦਵਾਈ ਲਓ, ਥੋੜ੍ਹਾ ਜਿਹਾ ਉੱਥੋਂ ਪਰੇਸ਼ਾਨ ਹੋ ਜਾਂਦੇ ਆ ਇਹ।
ਹਾਂ, ਬਿਲਕੁਲ। ਅੱਛਾ, ਇੱਕ ਜਿਹੜੇ ਉਹ ਥਾਂ ਥਾਂ ਤੇ ਨਸ਼ਾ ਮੁਕਤੀ ਕੇਂਦਰ ਖੁੱਲੇ ਆ, ਉਹ ਉਹਨਾਂ ਦਾ ਕੋਈ ਫਾਇਦਾ ਹੁੰਦਾ ਜਾਂ ਫਿਰ ਸਿਰਫ ਦਿਖਾਵਾ ਹੀ ਆ ਉਹ?
ਨਹੀਂ ਨਹੀਂ, ਉਹ ਕੋਈ ਫਾਇਦਾ ਨਹੀਂ ਹੈਗਾ। ਜਿੰਨਾ ਤੱਕ ਨਸ਼ਾ ਹੈ ਬ- ਬੰਦ ਹੀ ਨਹੀਂ ਹੁੰਦਾ ਤੇ ਉਹਨਾਂ 'ਚ ਮੈਂ ਤਾਂ ਉਹੀ ਕਹਿੰਦਾ ਵੀ ਇਹਨੂੰ ਹੁਣ ਪੈਸੇ ਦਿਓ, ਹੁਣੇ ਨਸ਼ਾ ਲਿਆਏ।
ਇੰਨੀ ਆਸਾਨੀ ਨਾਲ ਯਾਨੀ ਕਿ ਅਪਰੋਚ।
ਇੰਨੀ ਆਸਾਨੀ ਨਾਲ ਨਸ਼ਾ ਮਿਲ ਜਾਂਦਾ।
ਇੱਕ ਬਾਪ ਦਾ ਦੁੱਖ ਹੈਗਾ ਜੋ ਇਹਨਾਂ ਨੇ ਦੱਸਿਆ, ਲੇਕਿਨ ਇਹਨਾਂ ਦੇ ਬੇਟੇ ਨੇ ਵੀ ਠਾਣ ਲਿੱਤੀ ਹੈ ਕਿ ਨਸ਼ੇ ਵਰਗੀ ਅਲਾਮਤ ਤੋਂ ਮੈਂ ਦੂਰ ਹੋ ਜਾਊਂਗਾ। ਇੱਧਰ ਆਓ ਬੇਟਾ, ਇੱਧਰ ਆਓ, ਮੇਰੀ ਗੱਲ ਸੁਣੋ ਪੁੱਤ, ਮੇਰੀ ਗੱਲ ਸੁਣੋ। ਤੁਹਾਡੇ ਫਾਦਰ ਸਾਹਿਬ ਨੇ ਹੁਣ ਦੇਖੋ ਅੱਖਾਂ 'ਚ ਹੰਝੂ ਹੈ, ਤੁਹਾਡੇ ਤੋਂ ਸਾਰੀ ਉਮੀਦ ਹੈ।
ਹਾਂਜੀ।
ਆਪਣੇ ਫਾਦਰ ਸਾਹਿਬ ਨੂੰ ਜੱਫੀ ਪਾ ਕੇ ਇਹ ਗੱਲ ਕਹੋ ਕਿ ਮੈਂ ਅੱਜ ਤੋਂ ਬਾਅਦ ਪਾਪਾ ਇਹ ਨਸ਼ਾ ਨਹੀਂ ਕਰਦਾ, ਜਾਂ ਡੈਡੀ ਜਾਂ ਪਾਪਾ ਤੁਸੀਂ ਜੋ ਵੀ ਕਹਿੰਦੇ ਹੋ, ਕਹੋ ਉਹਨਾਂ ਨੂੰ ਵੀ ਅੱਜ ਤੋਂ ਬਾਅਦ ਮੈਂ ਨਹੀਂ ਨਸ਼ਾ ਕਰਦਾ, ਚਾਹੇ ਕੁਛ ਹੋ ਜਾਵੇ।
ਨਹੀਂ ਨਹੀਂ, ਕਹਿ ਕੇ ਸਪੈਸ਼ਲ। ਹਾਂ, ਨਹੀਂ ਨਹੀਂ, ਅੱਜ ਤੋਂ ਬਾਅਦ ਡੈਡੀ ਮੈਂ ਨਹੀਂ ਕਰਦਾ। ਤੁਹਾਨੂੰ ਪਤਾ ਵਾ, ਮਸਾਂ ਮਸਾਂ ਮੈਂ ਇਹਨਾਂ ਨੇ ਮਨਾ ਕੇ ਲਿਆਇਆ ਕਿ ਚੱਲ ਦਵਾਈ ਖਾ ਹੁਣ ਤੂੰ, ਠੀਕ ਆ, ਕਿ ਛੱਡ ਦੇ ਬਸ, ਕਿ ਮੇਰੇ ਨਾਲ ਕ- ਕੰਮ 'ਤੇ ਚੱਲ।
ਹਾਂ, ਡੈਡੀ ਨੂੰ ਪਿਆਰ ਕਰਦਾ?
ਹਾਂ ਹਾਂ, ਤਾਂ ਹੀ ਆਏ ਆ ਜੀ ਨਾਲ, ਦੱਸੋ ਜੀ।
ਦੇਖ ਪੁੱਤ, ਤੇਰੇ ਪਾਪਾ ਦਾ ਕੀ ਹਾਲ ਆ। ਤੂੰ ਅੱਜ ਇਹ ਪੱਕੇ ਮਨੋਂ ਠਾਣ ਲੈਣਾ, ਜਿੱਦਾਂ ਤੂੰ ਮੈਨੂੰ ਕਿਹਾ ਨਾ will power ਹੋਵੇ ਕੁਛ ਵੀ ਆਪਾਂ ਕਰ ਸਕਦੇ ਹਾਂ, ਤਾਂ ਇਹ will power ਦਿਖਾਣੀ ਹੈ ਬੱਚੇ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ।
ਤਾਂ ਇਸ ਪਿਓ ਪੁੱਤ ਦੀ ਜਿਹੜੀ ਜੋੜੀ ਹੈ, ਖੁਦ ਫਾਦਰ ਸਾਹਿਬ ਇਸ ਓਟੀ ਸੈਂਟਰ ਦੇ ਵਿੱਚ ਆਏ ਨੇ ਆਪਣੇ ਪੁੱਤ ਨੂੰ ਦਵਾਈ ਦਿਵਾਉਣ ਲਈ। ਕਿੱਡਾ ਉਹ ਜਿਗਰਾ ਕਰਕੇ ਇੱਥੇ ਪਹੁੰਚੇ ਹੋਣਗੇ ਕਿ ਆਪਣੇ ਪੁੱਤ ਨੂੰ ਅਜਿਹੀ ਅਲਾਮਤ ਵਿੱਚ ਫਸਿਆ ਦੇਖ ਕੇ ਅੱਖਾਂ 'ਚ ਹੰਝੂ ਲੈ ਕੇ ਕਿਸ ਤਰ੍ਹਾਂ ਇਸ ਸੈਂਟਰ ਤੱਕ ਪਹੁੰਚੇ ਹੋਣਗੇ ਔਰ ਕੀ ਕੀ ਅਰਦਾਸਾਂ ਕਰਦੇ ਹੋਣਗੇ ਕਿ ਉਹਨਾਂ ਦਾ ਜਿਹੜਾ ਪੁੱਤ ਹੈ ਇਸ ਕੋੜ ਦੇ ਵਿੱਚੋਂ, ਇਸ ਅਲਾਮਤ ਦੇ ਵਿੱਚੋਂ ਬਾਹਰ ਨਿਕਲਿਆ ਵੇ। ਇਹ ਜਿਹੜੇ ਨੌਜਵਾਨ ਇਸ ਚਿੱਟੀ ਗੋਲੀ ਦਾ ਇਸਤੇਮਾਲ ਕਰਦੇ ਨੇ, ਕਿ ਵਾਕਈ ਇਹ ਅਸਰ ਕਰਦੀ ਹੈ, ਨਸ਼ੇ ਤੋਂ ਦੂਰ ਕਰਦੀ ਹੈ, ਜਾਂ ਫਿਰ ਸਿਰਫ ਭਲਕ ਭਰਦੀ ਜਿਹੜੀ ਹੈ ਨਸ਼ੇ ਦਾ ਸਾਧਨ ਬਣ ਜਾਂਦੀ ਹੈ, ਦੁਬਾਰਾ ਤੋਂ ਇਹਦੀ ਵੀ ਲਤ ਲੱਗ ਜਾਂਦੀ ਹੈ? ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇਹ ਗੋਲੀ ਖਾਂਦੇ ਨੂੰ?
हो गए हैं भाजी, दो से तीन साल हो गए मुझे खाते हुए जो है। जा खाना पड़ रहा है और नहीं खाते तो शरीर नहीं चलता हमारा।
अब लगातार ये खाना पड़ रहा है, मतलब नशा छोड़ा दूसरा नशा लग गया।
ये नशा ही है। हाँ, वो बात वही समझ लो।
कभी कोशिश नहीं की कि इसे भी कम करें, थोड़ा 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 कम करते?
कम करते हैं जो है, आधी खाते हैं, एक खाते हैं जो है, उससे ज़्यादा पहले तो दो गोलियां खाते थे हम जो है, अब अब एक एक पे आए, फिर आधी पे आए, मतलब आधी तो हमको खानी पड़ती है जो है। अगर हम जबान पे ना रखें चौबीस घंटा के अंदर तो हम मतलब बिस्तर से उठने का मन नहीं करता हमारा।
आप कौन सा नशा करते थे जिसे छोड़ने के लिए ये गोली ली?
मैं कुछ मैं सिर्फ ये जो सिगरेट होती थी ना भरी वाली, ये पीता था गांजे की, और दारू पीता था मैं। तो उसके बाद एक बंदा वाकफ़ आया, कहता है कि चलो नशा छुड़ाने की दवा लगा देते हैं। तो हमारे डैडी बोले कि हाँ चलो सरकारी अस्पताल है, कोई गलत चीज़ थोड़ी ना देगा, बंदा दारू हमारा पीता लौंडा, चलो लगा देंगे, नशा इसका छूट जाएगा। तो मैं सिर्फ सिगरेट और दारू पीता था, ये चिट्टे चुट्टे तो मैंने ज़िंदगी में हाथ नहीं लगाया। और ये दवा चिट्टे की है, वो बंदे ने दारू पी लगा दी, दारू तो मेरी छूट गई जो है, बस दारू के बजाय इसकी लत लग गई। दारू मैं तीसरे चौथे दिन पीता था, पर इसको मुझे रोज़ खाना पड़ता है।
करने के लिए अपील करोगे नौजवानों?
हमारा हाँ, हम छोड़ने का इसका यही तरीका है कि क्या बताएं, समझ में तो हमको नहीं, छोड़ने का तरीका हमारे पास भी नहीं है भाई। हम आज तक नहीं छोड़ पाए तो हम दूसरे को कैसे कह सकते हैं। हमारी हड्डियां सूख गई, मैं चौंसठ किलो का था, आज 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 मेरा वेट देख लो, पैंतालीस किलो चालीस किलो भी नहीं होगा जो है। ऐसा नहीं कि हम रोटी नहीं खाते, खाना खाते हैं, सब कुछ खाते हैं, बस ये शरीर का वज़न कम करता है, हड्डी गलाती है, सुखाती है ये।
ਮੇਰੇ ਨਾਲ ਸਿਵਲ ਅ, ਹਸਪਤਾਲ ਦੇ ਮਨੋਵਿਗਿਆਨ ਵਿਭਾਗ ਦੇ ਡਾਕਟਰ ਡਾਕਟਰ ਹਰਸਿਮਰਤ ਅ, ਨਾਲ ਨੇ, ਫੋਨ ਲਾਈਨ ਤੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, Ludhiana Live ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਅ, ਡਾਕਟਰ ਮੈਮ, ਅ, ਜ਼ਿਆਦਾਤਰ ਜਿਹੜੇ ਨੌਜਵਾਨ ਨਸ਼ਾ ਤਾਂ ਛੱਡਣਾ ਚਾਹੁੰਦੇ ਹੈ, ਲੇਕਿਨ ਇਹ ਜਿਹੜੀ ਟੈਬਲੇਟਸ ਹੁੰਦੀਆਂ ਨੇ, ਵਾਈਟ ਗੋਲੀਆਂ ਜਿਹਨੂੰ ਚਿੱਟੀਆਂ ਗੋਲੀਆਂ ਆਪਾਂ ਕਹਿ ਦਿੰਦੇ ਆ, ਇਹ ਇਹ- ਇਹਨਾਂ ਦੇ ਕਿਆ ਸਾਈਡ ਇਫੈਕਟਸ ਵੀ ਹੁੰਦੇ ਆ ਅਗਰ ਆਪਾਂ ਜ਼ਿਆਦਾ ਲੰਬਾ ਸਮਾਂ ਇਹਨਾਂ ਨੂੰ ਇਸਤੇਮਾਲ ਕਰਦੇ ਹਾਂ?
ਹਾਂਜੀ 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 ਹਾਂਜੀ, ਇਹ ਨਾ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਇਸ ਟੈਬਲੇਟ ਨੂੰ ਬਿਊਪਰੀਨੋਰਫਿਨ ਕਹਿੰਦੇ ਹੈਗੇ ਨੇ।
ਜੀ।
ਇਹ ਆਪਣਾ ਜਿਹੜਾ ਮੋਰਫਿਨ ਨਸ਼ਾ ਹੁੰਦਾ ਹੈਗਾ, ਇਹ ਉਹਦੀ ਟਰੀਟਮੈਂਟ ਲਈ ਦਵਾਈ ਬਣੀ ਹੈਗੀ ਹੈ। ਮੋਰਫਿਨ ਦੇ ਅੰਡਰ ਜਿਹੜਾ ਅੱਜ ਕੱਲ੍ਹ ਹੈਰੋਇਨ, ਜਿਹੜਾ ਸਿੰਥੈਟਿਕ ਡਰੱਗ ਆ ਰਿਹਾ ਹੈਗਾ, ਜਿਹਨੂੰ ਆਮ ਪਬਲਿਕ ਚਿੱਟੇ ਦੇ ਤੌਰ 'ਤੇ ਜਾਣਦੀ ਹੈਗੀ ਹੈ ਕਿ ਲੋਕ ਅੱਜ ਕੱਲ੍ਹ ਚਿੱਟੇ ਦਾ ਸੇਵਨ ਜ਼ਿਆਦਾ ਕਰ ਰਹੇ ਹੈਗੇ ਨੇ। ਚਿੱਟਾ ਜਿਹੜਾ ਹੈਗਾ ਦੋ ਤਰੀਕੇ ਨਾਲ ਦਿੰਦੇ ਨੇ, ਜਾਂ ਉਹ ਉਹਨੂੰ ਸੁੰਘਦੇ ਹੈਗੇ ਨੇ ਜਾਂ ਉਹ ਆਈਵੀ ਰੂਟ ਦੇ ਨਾਲ ਲਗਾਉਂਦੇ ਨੇ, ਜਿਹੜੇ ਇੰਜੈਕਸ਼ਨਸ ਲਗਾਉਂਦੇ ਹੈਗੇ ਨੇ। ਇਹ ਉਸ ਚੀਜ਼ ਦੀ ਰੋਕਥਾਮ ਲਈ ਬਣਿਆ ਹੈਗਾ। ਅਸੀਂ ਇਹਨਾਂ ਨੂੰ buprenorphine free of cost government supply ਦੇ ਵਿੱਚ ਪ੍ਰੋਵਾਈਡ ਕਰ ਰਹੇ ਹਾਂ, ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਹੈਗੀ ਹੈ। ਬਟ ਹਰ ਚੀਜ਼ ਦਾ ਆਪਾਂ ਦੇਖਦੇ ਹਾਂ ਨਾ, ਹਰ ਚੀਜ਼ ਜਿਹੜੀ ਆਪਾਂ ਖਾਂਦੇ ਹਾਂ ਉਹਦਾ ਸੇਵਨ ਜਿਹੜਾ ਹੈਗਾ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਦੇ ਤੌਰ 'ਤੇ ਹੋਣਾ ਚਾਹੀਦਾ ਔਰ ਇਸ ਚੀਜ਼ ਨੂੰ ਲਿਮਿਟ ਦੇ ਵਿੱਚ ਲੈਣਾ ਹੁੰਦਾ। ਇਹਦਾ ਇੱਕ ਕੋਰਸ ਹੁੰਦਾ ਹੈਗਾ, ਆਪਾਂ ਉਸ ਕੋਰਸ ਦੇ ਵਿੱਚ ਦਵਾਈ ਨੂੰ ਹੌਲੀ ਹੌਲੀ ਟੇਪਰ ਆਫ ਕਰਕੇ ਬੰਦ ਕਰਨਾ ਹੁੰਦਾ।
ਜੀ, ਅੱਛਾ, ਇਹ ਕੁਝ ਲੜਕੇ ਕਹਿੰਦੇ ਹੈ ਕਿ ਅਗਰ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਛੱਡਦੇ ਹਾਂ ਤਾਂ ਫਿਰ ਉਹੀ ਬਾਡੀ ਦੇ ਵਿੱਚ ਵਿਡਰਾਲ ਸਿੰਪਟਮਸ ਆਉਣੇ ਸ਼ੁਰੂ ਹੋ ਜਾਂਦੇ ਹੈਗੇ ਆ, ਤੇ ਉਹਦੇ ਲਈ ਵੀ ਕੀ ਟਰੀਟਮੈਂਟ ਤੁਸੀਂ ਜਿਹੜਾ ਸੁਜੈਸਟ ਕਰੋਗੇ ਉਹਦੇ ਨਾਲ?
ਹਾਂਜੀ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਦੇਖੋ, ਤੁਸੀਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਨਾਲ ਜੇ ਦਵਾਈ ਹੌਲੀ ਹੌਲੀ ਕਰਕੇ ਬੰਦ ਕਰਦੇ ਹੋ, ਤੁਹਾਨੂੰ ਕੋਈ ਵਿਦਡਰੋਲ ਸਿੰਪਟਮਸ ਨਹੀਂ ਆਉਣਗੇ। ਮੋਸਟ ਆਫ the patients ਕੀ ਕਰਦੇ ਹੈਗੇ ਨੇ ਕਿ ਪਹਿਲਾਂ ਬਹੁਤ ਜ਼ਿਆਦਾ ਡੋਜ਼ ਲਿਖਵਾ ਲੈਂਦੇ ਹੈਗੇ ਨੇ, ਉਸ ਤੋਂ ਬਾਅਦ ਜਦੋਂ ਉਹਨੂੰ ਛੱਡਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਵਿਦਡਰੋਲ ਸਿੰਪਟਮਸ ਆਉਂਦੇ ਹੈਗੇ ਨੇ। ਜੇ ਤੁਸੀਂ ਇਸ ਗੋਲੀ ਨੂੰ ਡਾਕਟਰ ਦੀ ਸਲਾਹ ਦੇ ਨਾਲ ਟੇਪਰ ਆਫ ਕਰੋ, ਜਦੋਂ ਸਾਨੂੰ ਲੱਗੇਗਾ ਕਿ ਉਹਨੂੰ ਕੋਈ ਦਿੱਕਤ ਆ ਰਹੀ ਹੈ, ਆਪਾਂ ਐਡ ਔਨ ਆਪਣੀ ਟਰੀਟਮੈਂਟ ਦੇਵਾਂਗੇ ਤੇ ਹੌਲੀ ਹੌਲੀ ਇਸ ਗੋਲੀ ਨੂੰ ਆਰਾਮ ਨਾਲ ਛੱਡਿਆ ਜਾ ਸਕਦਾ ਹੈ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਮੈਮ, thank you.
ਹਾਂਜੀ ਹਾਂਜੀ, ਓਕੇ ਜੀ, ਓਕੇ ਜੀ, ਓਕੇ ਜੀ।